ਸੋਸ਼ਲ ਮੀਡੀਆ ਤੇ ਇੱਕ ਛੋਟੀ ਜਿਹੀ ਬੱਚੀ ਦਾ ਪਿਆਰਾ ਜਿਹਾ ਸੰਦੇਸ਼ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਉਹ ਕਹਿੰਦੀ ਹੈ, ਪਾਪਾ ਜੀ ਨਾ ਪੀਓ ਸ਼ਰਾਬ। ਇਸ ਬੱਚੀ ਨੇ ਆਪਣੇ ਤੋਤਲੇ ਬੋਲਾਂ ਦੇ ਨਾਲ ਅੱਜ ਦੇ ਸਮਾਜ ਦੀ ਅਸਲੀਅਤ ਲਿਆ ਕੇ ਸਾਹਮਣੇ ਰੱਖੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
ਬੋਲਣ ਦਾ ਵਿਸ਼ਾ ਹੈ, ਪਾਪਾ ਜੀ ਨਾ ਪੀਓ ਸ਼ਰਾਬ। ਜਿਹੜੇ ਲੋਕ ਦੁੱਧ ਵੇਚ ਕੇ ਸ਼ਰਾਬਾਂ ਪੀਂਦੇ ਨੇ, ਜਿਹੜੇ ਲੋਕ ਦੁੱਧ ਵੇਚ ਕੇ ਅਫੀਮਾਂ ਖਾਂਦੇ ਨੇ, ਜਿਹੜੇ ਲੋਕ ਦੁੱਧ ਵੇਚ ਕੇ ਸਮੈਕ ਪੀਂਦੇ ਨੇ, ਉਹ ਲੋਕ ਆਪਣੇ ਬੱਚਿਆਂ ਦਾ ਖੂਨ ਪੀਂਦੇ ਨੇ, ਖੂਨ, ਕਿਉਂਕਿ ਉਹ ਦੁੱਧ ਪੀ ਕੇ ਉਹਨਾਂ ਦੇ ਬੱਚਿਆਂ ਦਾ ਖੂਨ ਬਣਨਾ ਸੀ। ਉਹਨਾਂ ਨੇ ਦੁੱਧ ਵੇਚ ਕੇ ਸ਼ਰਾਬ ਪੀ ਲਈ ਤਾਂ ਸਮਝ ਲਓ ਉਹ ਆਪਣੇ ਬੱਚਿਆਂ ਦਾ ਖੂਨ ਬਣਨ ਤੋਂ ਪਹਿਲਾਂ ਹੀ ਪੀ ਗਏ। ਇਹੋ ਹੀ ਖੂਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਦੀਆਂ ਰੋਟੀਆਂ ਵਿੱਚੋਂ ਕੱਢ ਕੇ ਖਵਾਇਆ ਸੀ ਤੇ ਆਖਿਆ ਸੀ, ਐ ਮਲਕ ਭਾਗੋ, ਆ ਜਿਹੜਾ ਤੂੰ ਇਹਨਾਂ ਗਰੀਬ ਲੋਕਾਂ ਕੋਲੋਂ ਕੰਮ ਕਰਵਾ ਲੈਨਾ ਏ, ਇਹਨਾਂ ਨੂੰ ਪੈਸੇ ਨਹੀਂ ਦਿੰਦਾ, ਤਨਖਾਹ ਨਹੀਂ ਦਿੰਦਾ, ਇਹਨਾਂ ਗਰੀਬ ਲੋਕਾਂ ਦਾ ਖੂਨ ਤੇਰੇ ਸਿਰਾਂ ਪੂੜਿਆਂ ਵਿੱਚ ਹੈ। ਗੱਲ ਯਾਦ ਆ ਗਈ ਸਿਆਲ ਦੇ ਦਿਨਾਂ ਵਿੱਚ ਇੱਕ ਵਾਰ ਇੱਕ ਅਮਲੀ ਸ਼ਰਾਬ ਪੀ ਕੇ, ਅਫੀਮ ਖਾ ਕੇ ਧੁੱਪੇ ਲੰਮਾ ਪਿਆ ਸੀ। ਉਹ ਆਪਣੀ ਘਰਵਾਲੀ ਨੂੰ ਆਵਾਜ਼ਾਂ ਮਾਰ ਰਿਹਾ ਸੀ, ਓ ਸੰਤਿਆ, ਓ ਸੰਤੀਏ। ਉਸ ਦੀ ਪੜ੍ਹੀ ਲਿਖੀ ਸਿਆਣੀ ਘਰਵਾਲੀ ਆ ਕੇ ਆਖਣ ਲੱਗੀ, ਹਾਂ ਜੀ, ਦੱਸੋ ਜੀ, ਕੀ ਕੰਮ ਹੈ? ਤਾਂ ਅਮਲੀ ਆਖਣ ਲੱਗਾ, ਓ ਸੰਤੀਏ, ਮੇਰੀ ਮੰਜੀ ਧੁੱਪੇ ਕਰ ਦੇ। ਉਹਦੀ ਘਰਵਾਲੀ ਆਖਣ ਲੱਗੀ, ਜੀ ਤੁਹਾਡੀ ਮੰਜੀ ਤਾਂ ਪਹਿਲਾਂ ਹੀ ਧੁੱਪੇ ਆ। ਅਮਲੀ ਆਖਣ ਲੱਗਾ, ਜੇ ਧੁੱਪੇ ਆ ਤੇ ਫਿਰ ਛਾਵੇਂ ਹੀ ਕਰ ਦੇ। ਜਿਹੜੇ ਲੋਕਾਂ ਨੂੰ ਇਹ ਨਹੀਂ ਪਤਾ ਅਸੀਂ ਧੁੱਪੇ ਲੰਮੇ ਪਏ ਆ ਕਿ ਛਾਵੇਂ, ਉਹ ਲੋਕ ਉੱਠ ਕੇ ਕੀ ਕਮਾਈ ਕਰਨਗੇ? ਸਿਆਣੇ ਬੱਚੇ ਆਪਣੇ ਪਿਤਾ ਜੀ ਨੂੰ ਆਖਦੇ ਹਨ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦੋ ਇੱਕ ਤਾਂ, ਮੈਨੂੰ ਲੈ ਦੋ ਇੱਕ ਤਾਂ। ਬੇਬੇ, ਬਾਪੂ ਨੂੰ ਸਮਝਾ ਦੇ, ਮੈਨੂੰ ਕਹਤਾ ਇੱਕ ਲਿਆ ਦੇ, ਮੈਨੂੰ ਕਹਤਾ ਇੱਕ ਲਿਆ ਦੇ। ਨੇੜੇ ਵੜ ਗਏ ਲੱਖਾਂ ਨਿਆਣੇ, ਆਲੇ ਭੋਲੇ ਬੀਬੇ ਰਾਣੇ, ਲੀਰਾਂ ਕੱਪੜੇ ਫਟੇ ਪੁਰਾਣੇ, ਪਿਤਾ ਸ਼ਰਾਬੀ ਖੜੇ ਸਰ੍ਹਾਣੇ, ਪਰ ਪਾਪਾ ਨਾ ਫਰਜ਼ ਪਛਾਣੇ, ਪਾਪਾ ਕਰ ਲੈ ਸੁੱਟ ਟਿਕਾਣੇ।
ਵੀਡੀਓ ਵਿੱਚ ਨਜ਼ਰ ਆ ਰਹੀ ਬੱਚੀ ਦੀ ਉਮਰ ਚਾਹੇ ਛੋਟੀ ਹੈ, ਪਰ ਉਸ ਦੀਆਂ ਗੱਲਾਂ ਵੱਡੀਆਂ ਨੇ। ਜਿਨ੍ਹਾਂ ਮੁੱਦਿਆਂ ਦੇ ਲਈ ਸਿਆਣੇ ਲੋਕਾਂ ਨੂੰ ਵਿਚਾਰਨਾ ਚਾਹੀਦਾ ਹੈ, ਨਸ਼ੇ ਤੋਂ ਮੂੰਹ ਮੋੜਨਾ ਚਾਹੀਦਾ ਹੈ, ਉਹ ਗੱਲਾਂ ਇਸ ਬੱਚੀ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ student ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।